ਮੋਹਾਲੀ ਵਿਖੇ ਸਫਾਈ ਨੂੰ ਲੈ ਕੇ ਨਿੱਜੀ ਹਸਪਤਲ ਦੇ ਨੀ ਰਿਪਲੇਸਮੈਂਟ ਸਰਜਨ ਡਾਕਟਰ ਗਗਨਦੀਪ ਵੱਲੋਂ ਬਣਾਈ ਗਈ ਸੰਸਥਾ ਬਲੋਸਮ ਆਫ ਹੋਪਸ ਦੇ ਮੈਂਬਰਾਂ ਨੇ ਬਾਬਾ ਬਾਲ ਭਾਰਤੀ ਜੀ ਸਮਾਦ ਸੈਕਟਰ 71 ਮੋਹਾਲੀ ਦੇ ਬਾਹਰ ਪਏ ਕੂੜੇ ਦੀ ਸਫਾਈ ਕੀਤੀ ਅਤੇ ਵਾਸੀਆਂ ਨੂੰ ਕੂੜਾ ਨਾ ਖਿਲਾਰਨ ਦੀ ਅਪੀਲ ਕੀਤੀ ਅਤੇ ਆਸ-ਪਾਸ ਸਫਾਈ ਰੱਖਣ ਲਈ ਜਾਗਰੂਕ ਕੀਤਾ ਇਸ ਮੌਕੇ ਬਾਬਾ ਬਾਲ ਭਾਰਤੀ ਜੀ ਸਮਾਦ ਪ੍ਰਾਚੀਨ ਸ਼ਿਵ ਮੰਦਿਰ ਸੈਕਟਰ 71 ਦੇ ਪ੍ਰਧਾਨ ਤਲੋਚਨ ਬੈਦਵਾਨ ਆਪਣੀ ਟੀਮ ਨਾਲ ਮੌਜੂਦ ਰਹੇ ਤੇ ਡਾਕਟਰ ਗਗਨਦੀਪ ਦੇ ਇਸ ਕਾਰਜ ਦੀ ਸਰਾਹਣਾ ਕੀਤੀ ਇਸ ਮੌਕੇ ਤੇ ਡਾਕਟਰ ਗਗਨਦੀਪ ਨੇ ਲੋਕਾਂ ਨੂੰ ਸੰਸਥਾ ਨਾਲ ਜੁੜਨ ਲਈ ਕਿਹਾ ਤਾਂ ਕਿ ਸਫਾਈ ਰੱਖਣ ਦੇ ਇਸ ਕਦਮ ਨੂੰ ਮਹਾਰੀ ਤੋਂ ਇਲਾਵਾ ਮੰਦਿਰ ਦੇ ਬਾਹਰ ਦੇਸ਼ ਭਰ ਦੇ ਲੋਕ ਮੰਦਿਰ ਮੇਂ ਪੂਜਾ ਕਰਨੇ ਆਤੇ ਹੈ ਤੇ ਸਫਾਈ ਤੇ ਆਪਣੀ ਪੂਜਾ ਸਮਾਪਤ ਹੋਣੇ ਕੇ ਬਾਅਦ ਮੈਂ ਡਾਕਟਰ ਗਗਨਦੀਪ ਗੁਪਤਾ 40 ਮਹਾਲੀ ਚ ਨੀਰ ਰਿਪਲੇਸਮੈਂਟ ਸਰਜਨ ਦੇ ਤੌਰ ਤੇ ਮੈਂ ਕੰਮ ਕਰ ਰਹੇ ਹਾਂ ਤੇ ਬੇਸਿਕਲੀ ਇਹ ਜੋ ਅਸੀਂ ਸੰਸਥਾ ਬਣਾਈ ਹੈ ਮੈਂ ਤੇ ਮੇਰੇ ਵਾਈਫ ਨੇ ਮਿਲ ਕੇ ਜਿਹਦਾ ਨਾਮ ਹੈ ਬਲੋਸਮਸ ਆਫ ਹੋਪ ٹرسٹ ਉਹ ਸੰਸਥਾ ਦਾ ਸਭ ਤੋਂ ਮੇਨ ਜਿਹੜਾ ਕੰਮ ਹੈ ਉਹ ਇਹ ਹੈ ਵੀ ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ ਰੱਖੀਏ ਬਦ ਤੋਂ ਬਦ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਉਹ ਗੰਦਗੀ ਨਾ ਫੈਲਾਨ ਤੇ ਆਪਣੇ ਛੋਟੇ ਬੱਚਿਆਂ ਨੂੰ ਹਰ ਹਰ ਲੋਕ ਨੂੰ ਜਾਗਰੂਕ ਕਰਨ ਤਾਂ ਕਿ ਆਪਾਂ ਇਸ ਚੀਜ਼ ਨੂੰ ਅੱਗੇ ਤੋਂ ਅੱਗੇ ਇੰਪਰੂਵ ਕਰੀਏ ਤੇ ਗੰਦਗੀ ਦੀ ਜਿਹੜੀ ਪ੍ਰੋਬਲਮ ਹੈ ਉਹ ਵਿਦ ਟਾਈਮ ਸੋਲਵ ਹੋ ਜੇ ਡਾਕਟਰ ਸਾਹਿਬ ਕੀ ਪੋਸੀਬਲ ਹੈ ਕਿਉਂਕਿ ਤੁਸੀਂ ਤਾਂ ਸਫਾਈ ਕਰੋਗੇ ਰਾਤ ਨੂੰ ਇੱਥੇ ਕੋਈ ਜ਼ਿੰਮੇਵਾਰ ਤੇ ਹੋਏਗਾ ਨਹੀਂ ਕਿਹਾ ਕੋਈ ਜਾਗਰੂਕਤਾ ਮਹਿੰਦ ਵੀ ਚਲਾਈ ਜਾ ਰਹੀ ਹੈ ਇਸ ਵਾਸਤੇ ਬਿਲਕੁਲ ਸਰ ਇਹ ਦੇਖੋ ਇਹਦਾ ਪਰਪਸ ਜਾਗਰੂਕਤਾ ਹੀ ਹੈ ਕਿਉਂਕਿ ਅਸੀਂ 15 ਦਿਨ ਪਹਿਲਾਂ ਜਿਸ ਏਰੀਆ ਦੀ ਸਫਾਈ ਕੀਤੀ ਸੀ ਮੈਂ ਕੱਲ ਉੱਥੋਂ ਦੀ ਲੰਘ ਰਿਹਾ ਸੀ ਉਸ ਏਰੀਏ ਦੀ ਆਲਮੋਸਟ ਸੇਮ ਹਾਲਤ ਹੋ ਗਈ ਹੈ ਜੋ 15 ਦਿਨ ਪਹਿਲਾਂ ਸੀ ਤਾਂ ਉਹੀ ਮੈਂ बार-बार ਕਹਿੰਦਾ ਆਪਣੇ ਜੋ ਵੀਡੀਓਜ਼ ਜਾਂ ਮੈਸੇਜ ਚ ਕਿ ਵੀਡੀਓ ਇਹ ਜਿਹੜਾ ਸਫਾਈ ਹੈ ਉਹ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਹੈ ਉਹਨੂੰ ਗੰਦਗੀ ਨਾ ਫੈਲਾਓ ਉਸ ਦੀ ਚੀਜ਼ ਦੀ ਜਾਗਰੂਕਤਾ ਆਣਾ ਜ਼ਰੂਰੀ ਹੈ ਤਾਂ ਮੈਂ ਜੋ ਵੀ ਮ्युनਿਸਪਲ ਕਾਰਪੋਰੇਸ਼ਨ ਦੇ ਅਥਾਰਟिटीज ਨੇ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਕੋਈ ਕੈਂਪੇਨ ਜਾਂ ਮੁਹਿੰਮ ਚਲਾਨ ਤਾਂ ਕਿ ਲੋਕ ਘੱਟ ਤੋਂ ਘੱਟ ਗੰਦਗੀ ਫਲਾਣ ਤੇ ਅੱਜ ਸਰ ਕਿੱਥੇ ਆਏ ਹੋ ਤੁਸੀਂ ਕਿੱਥੇ ਆਪਣੀ ਮੁਹਿੰਮ ਮੈਂ ਸੈਕਟਰ 71 ਦਾ ਜੋ ਬਾਲਾਜੀ ਮੰਦਿਰ ਹੈ ਪ੍ਰਾਚੀਨ ਬਾਲਾਜੀ ਮੰਦਿਰ ਹੈ ਉਹਨਾਂ ਦੇ ਸਾਹਮਣੇ ਮੈਨੂੰ ਇੱਥੋਂ ਮੈਸੇਜ ਮਿਲਿਆ ਵੀ ਇਸ ਏਰੀਏ 'ਚ ਬਹੁਤ ਜ਼ਿਆਦਾ ਗੰਦਗੀ ਰਹਿੰਦੀ ਹੈ ਔਰ ਬੇਸਿਕਲੀ ਇਹ ਗੰਦਗੀ ਬਿਲਕੁਲ ਮੰਦਿਰ ਦੇ ਗੇਟ ਦੇ ਸਾਹਮਣੇ ਹੈ ਲੋਕਾਂ ਨੂੰ ਥੋੜੀ ਜੀ ਆਪਣੀ ਉਸ ਚੀਜ਼ ਤੋਂ ਕੰਮ ਲੈਣਾ ਚਾਹੀਦਾ ਹੈ ਵੀ ਇਸ ਤਰ੍ਹਾਂ ਨਾ ਕਰਨ ਤਾਂ ਕਿ ਗੰਦਗੀ ਦੀ ਪ੍ਰੋਬਲਮ ਸੋਲਵ ਹੁੰਦੀ ਜਾਵੇ ਮੈਂ ਹੁਣ ਮੰਦਰ ਦੇ ਜੋ ਕਮੇਟੀ ਦੇ ਪ੍ਰਧਾਨ ਜੀ ਹੈ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਦੋ ਸ਼ਬਦ ਬੋਲੇ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਕਿ ਗੰਦਗੀ ਦੀ ਮਹੀਨ ਚਲਾਈ ਸਾਫ ਕਰਨ ਦੀ ਮਹੀਨ ਚਲਾਈ ਗਈ ਹੈ ਮੁਹਾਲੇ ਦੇ ਵਿੱਚ ਗੰਦਗੀ ਦਾ ਬੜਾ ਵੱਡਾ ਮੁੱਦਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੀ ਐਨ ਜੀਓਜ਼ ਦੇ ਬਾਰੇ ਡਾਕਟਰ ਸਾਹਿਬ ਪਹਿਲਾਂ ਤਾਂ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਡਾਕਟਰ ਸਾਹਿਬ ਗਗਨਦੀਪ ਜੀ ਗੁਪਤਾ ਜੀ ਜਿਹੜੇ ਕਿ ਬਲੇਸਿੰਗ ਹੋਮ ਟਰੱਸਟ ਦੀ ਸੰਸਥਾ ਚਲਾ ਰਹੇ ਨੇ ਦੋਨੇ ਮੀਆਂ ਬੀਬੀ ਨੇ ਦੋਨੇ ਡਾਕਟਰ ਨੇ ਸਾਨੂੰ ਇਹ ਦੇਖ ਕੇ ਬਹੁਤ ਅश्चਰਬ ਹੋ ਰਿਹਾ ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ ਸਾਰੇ ਜਿੰਨੇ ਵੀ ਪ੍ਰਾਈਵੇਟ ਡਾਕਟਰ ਨੇ ਸਰਕਾਰੀ ਡਾਕਟਰ ਨੇ ਉਹ ਵੀ ਸ਼ਾਮ ਨੂੰ ओपीडी ਆਪਣੀਆਂ ਕੋਠੀਆਂ ਦੇ ਵਿੱਚ ਲਾਉਂਦੇ ਆ ਡਾਕਟਰ ਸਾਹਿਬ ਕੋਲੇ ਜਿਹੜੇ ਹੈਗਾ ਗੋਡੇ ਬਦਲ ਦੀ ਜੇ ਆਪਾਂ ਪੰਜਾਬੀ ਚ ਕਹੀਏ ਗੋਡੇ ਬਦਲ ਦੀ ਤੇ ਇਹਨਾਂ ਦੀ ਜਿਹੜੀ ਮਿਠੇਜ ਹੈ ਉਹ ਜਿਹੜੇ ਬੱਚੇ ਨੇ ਜਿਹੜੇ ਕਰ ਦਿੰਦੀ ਆਪਣੀ ਚੱਕ ਸਕਦੇ ਆ ਕੁਝ ਹੋਰ ਜਿਹੜਿਆਂ ਨੂੰ ਪੈਰਾਲਾਈਜ਼ ਵਗੈਰਾ ਹੋਇਆ ਉਹਨਾਂ ਨੂੰ ਉਹ ਦੇਖਦੇ ਨੇ ਤੇ ਦੋਨੇ ਸਪੈਸ਼ਲਿਸਟ ਜਰਨਲ ਮਾਹਰ ਨੇ ਤੇ ਆ ਸਾਨੂੰ ਇਹ ਵੀ ਉੱਥੇ ਬੈਠ ਕੇ ਸ਼ਾਮ ਨੂੰ ਦੋ ਘੰਟੇ ਜਿਹੜਾ ਕੰਮ ਇਹ ਹੁਣ ਕਰ ਰਹੇ ਨੇ ਇਹ ਸਾਡੇ ਵਾਸਤੇ ਕਰ ਰਹੇ ਨੇ ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ ਕਰ ਰਹੇ ਨੇ ਤੇ ਆ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਵੀ ਇਹ ਵੀ ਆਮ ਉੱਥੇ ओपीडी ਲਾ ਕੇ ਇਹ ਵੀ ਪੈਸੇ ਕਮਾ ਸਕਦੇ ਆ ਬੜੇ ਆਰਾਮ ਨਾਲ ਕਮਾ ਸਕਦੇ ਆ ਦੋਨੇ ਜੀ ਪਰ ਇਹ ਹੁਣ ਸਾਨੂੰ ਪਤਾ ਲੱਗਿਆ ਕਿ ਜਿਹੜੇ ਮੁੰਡੇ ਨਾਲ ਰੱਖੇ ਹੋਏ ਨੇ ਉਹਨਾਂ ਨੂੰ ਪੇ ਕਰ ਰਹੇ ਆ ਰੀੜੀ ਵਾਲਿਆਂ ਨੂੰ ਪੇ ਕਰ ਰਹੇ ਆ ਆਪਣੇ ਕੋਲੋਂ ਦੇ ਕੇ 2 2.5 ਘੰਟੇ ਇਹ ਲਾ ਰਹੇ ਆ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਐ ਇਸ ਗੱਲ ਦੀ ਕਿਉਂਕਿ ਇਹ ਜਿਹੜੇ ਜਿੱਥੇ ਅਸੀਂ ਇਸ ਜਗ੍ਹਾ ਤੇ ਖੜੇ ਆ ਬਾਬਾ ਬਾਲ ਭਾਰਤੀ ਪ੍ਰਾਚੀਨ ਸੇ ਮੰਦਰ ਐ ਮੈਂ ਉਹਦਾ ਪ੍ਰਧਾਨ ਐ ਕੱਲ ਹੀ ਅਸੀਂ ਆਪਣੀ ਸੰਸਥਾ ਵੱਲੋਂ ਆ ਪਿੱਛੇ ਦੇਖੋ ਤੁਸੀਂ ਆ ਜਿਹੜਾ ਹੈਗਾ ਕੱਲ ਜਿੰਨਾ ਕੂੜਾ ਡਾਕਟਰ ਸਾਹਿਬ ਨੇ ਇਕੱਠਾ ਕਰਿਆ ਹਲੇ ਕੱਲ ਹੀ ਉਹ ਇਕੱਠਾ ਕਰਕੇ ਇੱਥੇ ਏਡਨ ਪਾਈ ਜੀ ਦੋ ਜਗ੍ਹਾ ਤੇ ਹੁਣ ਦੁਪਹਿਰ ਵੇਲੇ ਹੀ ਉਹ ਦੇਖੋ ਪਿੱਛੇ ਕਿੰਨੀ ਵੱਡੀ ਗੱਠ ਹੈ ਜਿਹੜੀ ਬੰਦੇ ਆਰਾਮ ਨਾਲ ਤਾਰ ਗਈ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਇਹਨੂੰ ਅਵੇਅਰਨੈਸ ਕਰਨ ਦੀ ਜ਼ਰੂਰਤ ਹੈ ਹੁਣ ਇਹਨਾਂ ਨੇ ਦੱਸਿਆ ਵੀ 15 ਦਿਨ ਹੋ ਗਏ ਜਿੱਥੇ ਅਸੀਂ ਕਰਕੇ ਆਏ ਹਾਂ ਉੱਥੇ ਬੇਰੂਹੀ ਹਾਲ ਹੋ ਗਿਆ ਐਸੇ ਤਰ੍ਹਾਂ ਹਲੇ ਅਸੀਂ ਕੱਲ ਕੀਤਾ ਹੈ ਆ ਬੋਰਡ ਲਾਇਆ ਹੋਇਆ ਜੀ ਸਾਹਮਣੇ ਵੀ ਇੱਥੇ ਕੂੜਾ ਸੁੱਟਣਾ ਮਨਾ ਨਹੀਂ 5000 ਰੁਪਿਆ ਜੁਰਮਾਨਾ ਕੀਤਾ ਜਾਊਗਾ ਕੋਈ ਪ੍ਰਵਾਹ ਨਹੀਂ ਕਰਦਾ ਲੋਕ ਦੇਖਦੇ ਆ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਐ ਇਸ ਗੱਲ ਦੀ ਆਪਾਂ ਨੂੰ ਜਿਹੜਾ ਉਹ ਬਣਿਆ ਹੋਇਆ ਪੂਰਾ ਸਿੱਟਣ ਬਾਗਤੀ ਗੜਾਉਣ ਬਣਿਆ ਉਹ ਗੜਾਉਣ ਦੇ ਵਿੱਚ ਜਾ ਕੇ ਜੇ ਆਪਾਂ ਇੱਥੋਂ ਤੱਕ ਆ ਗਏ ਤਾ ਆਪਾਂ 10 ਕਦਮ ਹੋਰ ਅੱਗੇ ਜਾ ਸਕਦੇ ਹਾਂ ਅਸੀਂ ਉਹ ਹੁੰਦੇ ਨਹੀਂ ਜਦੋਂ ਅਸੀਂ ਇੱਥੇ ਬੈਠੇ ਹੋਈਗਾ ਬਹੁਤ ਬੀਬੀਆਂ ਆਉਣੀਆਂ ਜਿਹੜੀਆਂ ਲਿਵਾਫੇ ਉਹਨਾਂ ਦੇ ਹੱਥਾਂ 'ਚ ਨੇ ਜਿੰਨੇ ਕਰਾਈਦਾਰ ਨੇ ਹੋਰ ਨੇ ਸਾਰੇ ਤੇ ਉਹ ਅੱਖ ਬਚਾ ਕੇ ਇੱਥੇ ਸੱਟਣ ਦੀ ਕੋਸ਼ਿਸ਼ ਕਰਦੇ ਆਂ ਕਈ ਵਾਰੀ ਅਸੀਂ ਦੁਬਾਰਾ ਬਾਜ ਮਾਰ ਕੇ ਉਹਨਾਂ ਨੂੰ ਚੁਕਾ ਕੇ ਕਹੀਦਾ ਵੀ ਲਓ ਜੀ ਸਾਡੇ ਹੱਥ 'ਚ ਪੜਾ ਦਿਓ ਅਸੀਂ ਸੱਟੇ ਹੁਣੇ ਅਰਬਾਨ ਜੀ ਕੀ ਆਉਣ ਵਾਲੇ ਸੰਗਰੇਜ ਮੰਦਿਰ ਵਿੱਚ ਕੋਈ ਡਾਕਟਰ ਸਾਹਿਬ ਦੀ ਰਹਿਨਮਾਈ ਦੇ ਏਟੀਐਮ ਨੇ ਵੀ ਅਗਵਾਈ ਵਿੱਚ ਕੋਈ ਕੈਂਪ ਲਗਾਇਆ ਜਾਵੇ ਜਿੱਥੇ ਲੋਕਾਂ ਸਮਝਾਇਆ ਜਾਵੇ ਕਿ ਕੋੜਾ ਸੱਟਣਾ ਵੀ ਗਲਤ ਹੈਗਾ ਬਿਲਕੁਲ ਜੀ ਬਿਲਕੁਲ ਤੁਹਾਡੇ ਮਾਧਿਅਮ ਰਾਹੀਂ ਵੀ ਜਾਊਗਾ ਜੀ ਇਹ ਸਾਰੇ ਲੋਕੀ ਦੇਖਣਗੇ ਮੈਂ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਜਦੋਂ ਇਹੋ ਜਿਹੇ ਪੜ੍ਹੇ ਲਿਖੇ ਇਨਸਾਨ ਜਿਹੜੇ ਕਿ ਬਹੁਤ ਵਧੀਆ ਜੋਬ ਤੇ ਡਾਕਟਰ ਪੇਸ਼ਾ ਇਨਸਾਨ ਇਹ ਸਾਨੂੰ ਸਮਝਾਉਣ ਵਾਸਤੇ ਹੀ ਇਹ ਗੰਦ ਠਾ ਰਹੇ ਆ ਜਿਹੜੇ ਕਿ ਇਹਨਾਂ ਦੀ ਉਪਲਾ ਬਿਲਕੁਲ ਹੀ ਐਮਸੀ ਦੀ ਹੈ ਪਰ ਇਹਨਾਂ ਬਾਰੇ ਬਿਲਕੁਲ ਜੀ ਬਿਲਕੁਲ ਐਮਸੀ ਦਾ ਸਾਡਾ ਤੁਹਾਨੂੰ ਪਤਾ ਹੀ ਹੈ ਜੀ ਐਮਸੀ ਦਾ ਬਿਲਕੁਲ ਫੇਲ ਹੋ ਚੁੱਕੀ ਹੈ ਐਮਸੀ ਬਿਲਕੁਲ ਫੇਲ ਹੋ ਚੁੱਕੀ ਹੈ ਮੋਰ ਬਿਲਕੁਲ ਫੇਲ ਹੋ ਚੁੱਕਿਆ ਤੁਸੀਂ ਸਾਰਾ ਦੇਖ ਰਹੇ ਹੋ ਬਿਲਕੁਲ ਜਿਹੜੀ ਕਾਰਪੋਰੇਸ਼ਨ ਹੈ ਉਹ ਫੇਲ ਹੋ ਚੁੱਕੀ ਹੈ ਤਾਂ ਆਂ ਜੀ ਫਿਰ ਇਦਾਂ ਦੀ ਐਨਜੀਓ ਨੂੰ ਫਿਰ ਸਫਾਈ ਦਾ ਠੇਕਾ ਜਿਹੜਾ ਦਿੱਤਾ ਜਾਵੇ ਕੋਈ ਐਨਜੀਓ ਵੀ ਡੈਡੀਕੇਸ਼ਨ ਨਾਲ ਕੰਮ ਕਰੀਓ ਪੈਸੇ ਵੀ ਲਾਣੇ ਤਾਂ ਵੀ ਕੰਮ ਨਹੀਂ ਕਰਦੇ ਇਹ ਜਿਹੜਾ ਫੇਲ ਹੋਣ ਦਾ ਕਾਰਨ ਹੈ ਇਹੀ ਹੈ ਜੀ ਸਾਡੇ ਮਾਨਯੋਗ ਐਮਐਲਏ ਸਰਦਾਰ ਕਲਵੰਤ ਸਿੰਘ ਜੀ ਜਿਹੜੇ ਕਿ ਪ੍ਰਧਾਨ ਵੀ ਰਹੇ ਕਾਰਪੋਰੇਸ਼ਨ ਦੇ ਮੇਰ ਵੀ ਰਹੇ ਉਹ ਕਾਰਪੋਰੇਸ਼ਨ ਦੇ ਉਹਨਾਂ ਨੇ ਐਨੀ ਵਧੀਆ ਕੰਪਨੀ ਨੂੰ ਇਹਦਾ ਸਾਰਾ ਠੇਕਾ ਦਿੱਤਾ ਹੋਇਆ ਸੀ ਜਿਹੜਾ ਤੁਸੀਂ ਦੇਖਿਆ ਇਸ ਜਿਹੜਾ ਹੁਣ ਸੈਸ਼ਨ ਚੱਲ ਰਿਹਾ ਐ ਸੈਸ਼ਨ ਤੋਂ ਪਹਿਲਾਂ ਤੁਸੀਂ ਵੀ ਸ਼ਹਿਰ 'ਚ ਰਹੇ ਹੋ ਹੁਣ ਵੀ ਤੁਸੀਂ ਸ਼ਹਿਰ 'ਚ ਰਹੇ ਹੋ ਕਿਸੇ ਸਾਈਡ ਦੇ ਵਿੱਚ ਕਿਤੇ ਵਾਰਡ ਦੇ ਵਿੱਚ ਕਿਤੇ ਵੀ ਜਾਂ ਉਹਨਾਂ ਨੇ ਕਿਸੇ ਨਾਲ ਪਾਰਟਨਰਸ਼ਿਪ ਕੀਤੀ ਹੋਵੇ ਵੀ ਇਹ ਕਾਂਗਰਸ ਦੇ ਐਮ ਸੀ ਨੇ ਜੀ ਇਹਨਾਂ ਦੇ ਕੰਮ ਨਹੀਂ ਕਰਾਉਣੇ ਆਏ ਫਲਾਣੀ ਪਾਰਟੀ ਦੇ ਨੇ ਕਾਲੀ ਦਲ ਦੇ ਨੇ ਜੀ ਇਹ ਫਲਾਣਾ ਨੇ ਅਸੀਂ ਜਾਤਪੁਰਪਦੇ ਆ ਜਾਂ ਕਸੂਰ ਹੈ ਉਹਨਾਂ ਨੇ ਪਹਿਲ ਦੇ ਆਧਾਰ ਤੇ ਹਰ ਇੱਕ ਦਾ ਕੰਮ اپੋਜੀਸ਼ਨ ਦਾ ਕੰਮ ਪਹਿਲਾਂ ਕਰਾਉਂਦੇ ਰਹੇ ਆ ਕਿ ਤਾਂ ਕਿ ਲੋਕ ਉਹਨਾਂ ਨੂੰ ਇਹ ਨਾ ਕਹਿਣ ਤੇ ਸਾਰੀ ਦੁਨੀਆ ਨੂੰ ਪਤਾ ਉਹਨਾਂ ਨੇ ਕਿੰਨਾ ਵਧੀਆ ਤਰੀਕੇ ਦੇ ਨਾਲ ਕਾਰਪੋਰੇਸ਼ਨ ਨੂੰ ਚਲਾਇਆ ਕਿ ਜਿਸ ਦਿਨ ਤੋਂ ਉਹਨਾਂ ਨੇ ਛੱਡਿਆ ਉਸ ਦਿਨ ਤੋਂ ਪੱਠਾ ਬੈਠ ਗਿਆ ਕਾਰਪੋਰੇਸ਼ਨ ਦਾ ਤੁਸੀਂ ਸਾਰੇ ਦੇਖੇ ਪ੍ਰਧਾਨ ਜੀ ਡਾਕਟਰ ਸਾਹਿਬ ਨਾਲ ਕਿੱਦਾਂ ਦਾ ਸਹਯੋਗ ਹੈਗਾ ਤੁਹਾਡਾ ਅਨੁਭਵ ਅਸੀਂ ਜੀ ਡਾਕਟਰ ਸਾਹਿਬ ਨੂੰ ਵਿਸ਼ਵਾਸਨ ਦਵਾਉਂਦੇ ਆ ਆਪਣੇ ਵੱਲੋਂ ਤੇ ਆਪਣੀ ਜਿਹੜੀ ਬਾਬਾ ਬਾਲ ਭਾਰਤੀ ਵੈਲਫੇਅਰ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਵਿਸ਼ਵਾਸਨ ਦਵਾਉਂਦੇ ਆ ਜਿੱਥੇ ਵੀ ਸਾਡੀ ਲੋੜ ਪਊਗੀ ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹਾਂ ਅਸੀਂ ਜਰੂਰ ਕਰਾਂਗੇ ਡਾਕਟਰ ਸਾਹਿਬ ਇੱਕ ਸਵਾਲ ਹੈ ਤੁਹਾਡੀ ਵੀ ਐਨਜੀਓ ਨਾਲ ਕੋ ਜੁੜਨਾ ਚਾਹੁੰਦਾ ਹੈਗਾ ਕਿਹੜੇ ਤਰੀਕਾ ਨਾਲ ਜੁੜਨਾ ਹੈ ਕੋਈ ਕੰਮ ਕਰਨਾ ਚਾਹੁੰਦਾ ਜੀ ਨਹੀਂ ਦੇਖੋ ਇਸ ਲਈ ਕੋਈ ਉਹ ਚੀਜ਼ ਨਹੀਂ ਹੈ ਕੋਈ ਕੰਪਲिकेटेड ਪ੍ਰੋਸੈਸ ਨਹੀਂ ਹੈ ਕੋਈ ਵੀ ਮੈਂ ਇਸ ਦਾ ਕੰਟੈਕਟ ਨੰਬਰ ਹੈ ਮੇਰੇ ਨਾਲ ਕੰਟੈਕਟ ਕਰੇ ਦੇ ਆਰ ਮੋਸਟ ਵੈਲਕਮ ਪਰ ਉਹ ਕੰਮ ਸਿਰਫ ਸੋਸ਼ਲ ਸਰਵਿਸ ਦਾ ਹੋਣਾ ਚਾਹੀਦਾ ਹੈ ਇਹ ਨਹੀਂ ਵੀ ਉਹ ਕੰਮ ਕਿਸੇ ਮੁਨਾਫੇ ਲਈ ਹੋਵੇ ਜਾਂ ਕਿਸੇ ਹੋਰ ਪਰਪਸ ਲਈ ਹੋਣੀ ਸਵਾ ਸੇਵਾ ਨਾਲ ਕੋਈ ਵੀ ਦਾਣਾ ਜੁੜ ਸਕਦਾ ਬਿਲਕੁਲ ਬਿਲਕੁਲ ਤਾਂ ਸਰ ਕੀ ਮੈਸੇਜ ਕੀ ਦੇਣਾ ਚਾਹੋਗੇ ਜੋ ਸਾਡੇ ਦੇਖੋ ਮੈਸੇਜ बार-बार ਉਹੀ ਹੈ ਕਿ ਬਦ ਤੋਂ ਬਦ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੋ ਕੋਈ ਗੰਦਗੀ ਫੈਲਾਉਂਦਾ ਹੋਇਆ ਵਿਖਰੇ ਉਹਨੂੰ ਡਾਂਟਣ ਦੀ ਜਾਂ ਉਹਨੂੰ ਬਲੇਮ ਕਰਨ ਦੀ بجائے ਉਹਨੂੰ ਜਾਗਰੂਕ ਕਰੋ ਤਾਂ ਕਿ ਉਹ ਤੁਸੀਂ ਇੱਕ ਵਾਰੀ ਡਾਂਟ ਦੋਗੇ ਉਹ ਅਗਲੀ ਵਾਰੀ ਫੇਰ ਸਿੱਟੇਗਾ ਪਰ ਜੇ ਉਹ ਮੈਂਟਲੀ ਸਟਰੋਂਗ ਹੋ ਜਾਏਗਾ ਜਾਗਰੂਕ ਹੋ ਜਾਏਗਾ ਫੇ ਸ਼ਾਇਦ ਉਹ ਲਾਈਫਲੋਂਗ ਉਹ ਕੰਮ ਨਹੀਂ ਕਰੇਗਾ ਤੇ ਅੱਗੇ ਉਹ ਆਪਣੇ ਬੱਚਿਆਂ ਨੂੰ ਹਰ ਜਨਰੇਸ਼ਨ ਨੂੰ ਉਹ ਇਸੇ ਤਰ੍ਹਾਂ ਦੀ ਅਵੇਅਰਨੈਸ ਦੇਗਾ ਥੈਂਕ ਯੂ ਸਰ ਮੰਦਿਰ ਦੇ ਬਾਹਰ ਜੋ ਲੋਕ ਮੰਦਿਰ ਮੇਂ ਪੂਜਾ ਕਰਨੇ ਆਤੇ ਹੈਂ ਔਰ ਆਪਣੀ ਪੂਜਾ ਸਮਾਪਤ ਹੋਣੇ ਕੇ ਬਾਅਦ ਉਸਕੋ ਯਹੀ ਗੰਦਗੀ ਕੇ ਢੇਰ ਮੇਂ ਕਹਿੰਕ دیا ਜਾਂਦਾ ਸਰੀਕਾ ਪਟਿਸਰ ਗੰਦਗੀ ਦੀ ਗੱਲ ਕਰ ਰਹੇ ਆ ਸਫਾਈ ਦੀ ਕਿਹਾ ਲੋਕਾਂ ਨੂੰ ਇਹ ਵੀ ਅਵੇਅਰਨੈਸ ਕਰਉਗੇ ਕਿ ਐਟਲੀਸ ਆਪਣੇ ਤਰੰਵਾਲ ਨਾਲ ਜੁੜੇ ਰਹੋ ਜੇ ਗੰਦੀ ਸਫਾਈ ਨਹੀਂ ਕਰਨੀ ਤੇ ਦੇਖੋ ਬਿਲਕੁਲ ਦੇਖੋ ਗੰਦਗੀ ਫੈਲਾੰਦਾ ਜੋ ਹੈ ਉਸ ਚੀਜ਼ ਨੂੰ ਤਾਂ ਡੈਫੀਨਿਟਲੀ ਕੰਟਰੋਲ ਕਰਨਾ ਪਏਗਾ ਪਰ ਜੇ ਤੁਸੀਂ ਕੁਝ ਹੋਰ ਨਹੀਂ ਕਰ ਸਕਦੇ ਤਾਂ ਐਟਲੀਸ ਇਹ ਜੀ ਚੀਜ਼ ਤਾਂ ਨਾ ਕਰੋਨਾ ਇਹ ਤਾਂ ਤੁਸੀਂ ਓਪਨਲੀ ਆਪਣੇ ਧਰਮ ਨਾਲ ਆਪਣੇ ਹਰ ਚੀਜ਼ ਨਾਲ ਕਲਚਰ ਨਾਲ ਖਿਲਵਾੜ ਕਰਦੇ ਸਰ ਇਹ ਹੁਣ ਫੋਟੋਗ੍ਰਾਫ ਨੂੰ ਤੁਸੀਂ ਕੀ ਕਰੋਗੇ ਸਰ ਇਹਨਾਂ ਨੂੰ ਮੈਂ ਆਪਣੇ ਘਰ ਲੈ ਕੇ ਜਾਊਂਗਾ ਜੀ ਬਿਲਕੁਲ ਓਕੇ ਤੇ ਇਹ ਫਿਰ ਬਾਅਦ ਚ ਜਲ ਪ੍ਰਵਾਹ ਕਰਦੇ ਤੁਸੀਂ ਜਲ ਪ੍ਰਵਾਹ ਕਰਨਾ ਵੀ ਐਕਚੁਅਲੀ ਮੈਂ ਉਹਨੂੰ ਵੀ ਬਹੁਤ ਅੱਛਾ ਕੰਮ ਨਹੀਂ ਸਮਝਦਾ ਉਹ ਵੀ ਇੱਕ ਤਰ੍ਹਾਂ ਦਾ ਵਾਟਰ ਪੋਲੂਸ਼ਨ ਹੀ ਹੈ ਜਾ ਕੇ ਕਿਤੇ ਨਾ ਕਿਤੇ ਇਕੱਠੀਆਂ ਤਾਂ ਹੁੰਦੀਆਂ ਉਹ ਸਿਰਫ ਆਪਾਂ ਆਪਣੇ ਤੋਂ ਪਿੱਛਾ ਛੁੜਾ ਲੈਂਦੇ ਆ ਬਟ ਅਲਟੀਮੇਟਲੀ ਜਾ ਕੇ ਉਹ ਕਿਸੇ ਨਾ ਕਿਸੇ ਚੀਜ਼ ਨੂੰ ਇਕੋਸਿਸਟਮ ਨੂੰ ਡਿਸਟਰਬ ਤੇ ਸਰ ਫਿਰ ਇਹਦੇ ਬਹੁਤ ਸਾਰੀ ਇਕੱਠੀ ਹੋਣਗੀ ਇਹਨੂੰ ਫਿਰ ਕਰੂੰ ਕਿੱਦਾਂ ਡੰਪ ਕਿੱਦਾਂ ਕਰੂੰ ਦੇਖਾਂਗੇ ਜੀ ਉਹਦਾ ਅੱਗੇ ਕੋਈ ਪਲਾਨ ਬਣਾਵਾਂਗੇ ਪਰ ਇਸ ਨੂੰ ਜਦੋਂ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ 15 ਦਿਨਾਂ ਤੋਂ ਮੈਨੂੰ ਇਸ ਤਰ੍ਹਾਂ ਦੀਆਂ ਤਿੰਨ ਫੋਟੋਆਂ ਜ਼ਿੰਦਗੀ ਦੇ ਵਿੱਚ ਮਿਲੀਆਂ ਨੇ ਫਿਲਹਾਲ ਉਹ ਮੈਂ ਸੰਭਾਲ ਕੇ ਰੱਖੀਏ ਦੇਖਾਂਗੇ ਕਿ ਅੱਗੇ ਕੀ ਕਰਨਾ ਹੈ ਉਹਨਾਂ ਦਾ ਠੀਕ ਤੁਸੀਂ ਸੁਣਿਆ ਸੀਗਾ ਇਸ ਵੇਲੇ ਕਿ ਮੰਦਿਰ ਸੈਕਟਰ 71 ਬਾਬਾ ਬਾਲਬਾਦੀ ਮੰਦਿਰਵਾਰ ਪਰਦਾਨਜੀ ਵੱਲੋਂ ਡਾਕਟਰ ਸਾਹਿਬ ਵੱਲੋਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਗਿਆ ਸੀ ਤੇ ਤੁਸੀਂ ਦੇਖੋ ਜਿਹੜੀ ਪਹਿਲੇ ਦੀ ਤੁਸੀਂ ਵੀਡੀਓਜ਼ ਦੇਖ ਚੁੱਕੇ ਹੋ ਇਸ ਵੇਲੇ ਤੇ ਉਸ ਤੋਂ ਬਾਅਦ ਹੁਣ ਫਾਈਨਲ ਤੌਰ ਦੇ ਉੱਤੇ ਆ ਤੁਹਾਨੂੰ ਫਾਈਨਲ ਵੀਡੀਓ ਦਿਖਾ ਰਹੇ ਹਾਂ ਕਿ ਜਿੱਦਾਂ ਸਫਾਈ ਦੇ ਵਾਸਤੇ ਪਾਤ ਸਾਰਾ ਕਲੀਅਰ ਕਰ ਦਿੱਤਾ ਗਿਆ ਹੈਗਾ ਸੁੰਦਰਤਾ ਬਾਹਰ ਆ ਗਈ ਹੈ ਜੋ ਐਕਚੁਅਲ ਸੁੰਦਰਤਾ ਮੋਹਾਲੀ ਦੀ ਜਿਹਨੂੰ ਆਪਾਂ ਸਿਟੀ ਬਿਊਟੀਫੁਲ ਵੀ ਕਹਿੰਦੇ ਆ ਚੰਡੀਗੜਾ ਨਾਲ ਲੱਗਦੀ ਉਹ ਗਾਰਬੇਜ ਦੇ ਵਿੱਚ ਲੋਕ ਜੋ ਦਵਾ ਦਿੰਦੇ ਨੇ ਤੇ ਡਾਕਟਰ ਸਾਹਿਬ ਵਰਗੇ ਐਨ ਜੀਓਜ਼ ਦੇ ਨਾਲ ਡਾਕਟਰ ਸਾਹਿਬ ਵਰਗੇ ਬੰਦੇ ਇਸ ਨੂੰ ਫਿਰ ਉਭਾਰਨ ਤੇ ਚੱਲ ਰਹੇ ਨੇ ਤੇ ਵੱਧ ਤੋਂ ਵੱਧ ਐਨ ਜੀਓ ਦਾ ਸਾਥ ਦਿਓ ਤੇ ਜਿੰਨਾ ਤੁਸੀਂ ਹੋ ਸਕੇ ਕਿਸੇ ਤਰੀਕੇ ਦਾ ਕੋਈ ਸੋਸ਼ਲ ਕੰਮ ਹੋਵੇ ਤੇ ਡਾਕਟਰ ਸਾਹਿਬ ਨਾਲ ਜਰੂਰ ਸੰਪਰਕ ਕਰੋ ਤੁਹਾਨੂੰ ਜਿਹੜਾ ਸੰਪਰਕ ਨੰਬਰ ਹੈ ਆ ਤੁਹਾਨੂੰ ਵੀਡੀਓ ਦੇ ਲਾਸਟ ਦੇ ਵੀ ਤੁਹਾਨੂੰ ਦੇਖਣ ਨੂੰ ਮਿਲ ਜੇਗਾ